ਦੋਸਤੋ, ਅੱਜ ਦੀ ਕਹਾਣੀ ਹੈ ਇੱਕ ਪਿੰਡ ਵਿੱਚ ਸ਼ੁਰੂ ਹੋਏ ਇੱਕ ਐਸੇ ਖੂਨੀ ਕਤਲੇਆਮ ਦੀ, ਜਦੋਂ ਮਹਿਜ ਇੱਕ ਥੱਪੜ ਦੇ ਬਦਲੇ ਪਿੰਡ ਵਿੱਚ 25 ਤੋਂ ਵੱਧ ਕਤਲ ਹੋ ਜਾਂਦੇ ਹਨ। ਸਿਰਫ ਇੱਕ ਥੱਪੜ ਵੱਜਦਾ ਹੈ ਤੇ ਉਸ ਤੋਂ ਬਾਅਦ ਪਿੰਡ ਵਿੱਚ ਇੱਕ ਐਸੀ ਖੂਨੀ ਖੇਡ ਸ਼ੁਰੂ ਹੁੰਦੀ ਹੈ ਜਿਸ ਨੇ ਕੋਈ ਇੱਕ ਦੋ ਨਹੀਂ ਬਲਕਿ 25 ਤੋਂ ਵੱਧ ਲੋਕਾਂ ਦੀ ਜਾਨ ਲੈ ਲਈ। ਲੋਕਾਂ ਕੋਲ ਸੰਸਕਾਰ ਕਰਨ ਵਾਸਤੇ ਲੱਕੜਾਂ ਮੁੱਕ ਗਈਆਂ ਸਨ। ਪਿੰਡ ਦਾ ਕੋਈ ਐਸਾ ਘਰ ਨਹੀਂ ਸੀ ਜਿੱਥੇ ਵੈਣ ਨਾ ਪੈ ਰਹੇ ਹੋਣ, ਸਿਰਫ ਤੇ ਸਿਰਫ ਇੱਕ ਥੱਪੜ ਕਰਕੇ। ਪਰ ਇਸ ਖੂਨੀ ਕਤਲੇਆਮ ਵਿੱਚ ਕੌਣ ਜਿੱਤਿਆ ਤੇ ਕੌਣ ਹਾਰਿਆ, ਇਹ ਸੁਣ ਕੇ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਦੋਸਤੋ, ਤੁਸੀਂ ਪੁਰਾਣੀਆਂ ਪੰਜਾਬੀ ਜੋਗਰਾਜ ਅਤੇ ਗੁੱਗੂ ਗਿੱਲ ਦੀਆਂ ਜੱਟਾਂ ਦੀ ਅਣਖ ਤੇ ਬਣੀਆਂ ਫਿਲਮਾਂ ਦੇਖੀਆਂ ਹੋਣੀਆਂ, ਜਿਨ੍ਹਾਂ ਵਿੱਚ ਆਪਣੀ ਮੁੱਛ ਉੱਚੀ ਰੱਖਣ ਲਈ ਇਹ ਨਕਲੀ ਐਕਟਰ ਬੰਦਿਆਂ ਨੂੰ ਗਾਜਰਾਂ ਮੂਲੀਆਂ ਵਾਂਗ ਵੱਢ ਸੁੱਟਦੇ ਹਨ। ਉਹ ਫਿਲਮੀ ਦੁਨੀਆ ਸੀ। ਪਰ ਦੋਸਤੋ, ਪਿਛਲੇ ਸਮੇਂ ਦੌਰਾਨ ਇੱਕ ਪਿੰਡ ਵਿੱਚ ਸੱਚੀ ਦੀਆਂ ਪੁਰਾਣੀਆਂ ਪੰਜਾਬੀ ਫਿਲਮਾਂ ਵਾਲਾ ਖੇਲ ਚੱਲਿਆ ਸੀ ਤੇ ਇਸ ਖੂਨੀ ਖੇਲ ਨੇ ਲੋਕਾਂ ਤੋਂ ਕੀ ਕੁਝ ਖੋਹਿਆ, ਕਿੰਨੀਆਂ ਜ਼ਿੰਦਗੀਆਂ ਤਬਾਹ ਹੋ ਗਈਆਂ, ਕਿੰਨਿਆਂ ਘਰਾਂ ਦੇ ਚੁੱਲ੍ਹਿਆਂ ਤੇ ਘਾਹ ਉੱਗਿਆ, ਇਹ ਸਾਰੀ ਕਹਾਣੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਸਾਲ 2001 ਤੋਂ। ਪੰਜਾਬ ਦੇ ਗੁਆਂਢੀ ਰਾਜ ਨਿੱਕੇ ਭਰਾ ਹਰਿਆਣਾ ਦੇ ਜ਼ਿਲ੍ਹੇ ਰੋਹਤਕ ਵਿੱਚ ਇੱਕ ਪਿੰਡ ਪੈਂਦਾ ਹੈ ਕਰੋਰ। ਇਹ ਕਰੋਰ ਪਿੰਡ ਭਾਰਤ ਦੀ ਰਾਜਧਾਨੀ ਦਿੱਲੀ ਤੋਂ ਮਹਿਜ 70 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਹੈ। ਸਾਲ ਚੱਲ ਰਿਹਾ ਸੀ 2001 ਦਾ, ਜਦੋਂ ਉਸ ਸਮੇਂ ਕਰੋਰ ਪਿੰਡ ਦੀ ਸਰਪੰਚੀ ਇੱਕ ਸ਼੍ਰੀ ਭਗਵਾਨ ਨਾਮ ਦੇ ਬੰਦੇ ਕੋਲ ਹੁੰਦੀ ਹੈ। ਸ਼੍ਰੀ ਭਗਵਾਨ ਦਾ ਕਾਫੀ ਵੱਡਾ ਪਰਿਵਾਰ ਸੀ। ਘਰ ਵਿੱਚ ਉਸ ਤੋਂ ਇਲਾਵਾ 6 ਭਰਾ ਹੋਰ ਸਨ। ਇੱਕ ਵੱਡੇ ਪਰਿਵਾਰ ਦਾ ਮੁਖੀ ਅਤੇ ਉੱਤੋਂ ਪਿੰਡ ਦੀ ਸਰਪੰਚੀ ਵੀ ਉਸੇ ਦੇ ਹੱਥ ਹੋਵੇ ਤਾਂ ਸੁਭਾਵਿਕ ਹੀ ਕੁਝ ਕੁ ਬੰਦਿਆਂ 'ਚ ਹੰਕਾਰ ਆਉਣਾ ਆਮ ਜਿਹੀ ਗੱਲ ਹੋ ਜਾਂਦੀ ਹੈ। ਇਸੇ ਕਰੋਰ ਪਿੰਡ ਦਾ ਹੀ ਇੱਕ ਹੋਰ ਵਸਨੀਕ ਸੀ ਰਾਮਾ। ਰਾਮਾ ਇੱਕ ਸਧਾਰਨ ਜਿਹੇ ਪਰਿਵਾਰ ਦਾ ਜ਼ਿਮੀਂਦਾਰ ਸੀ, ਜਿਸ ਦੀ ਇੱਕ ਦਿਨ ਪਿੰਡ ਦੇ ਸਰਪੰਚ ਸ਼੍ਰੀ ਭਗਵਾਨ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਕਹਾਸੁਣੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੰਚਾਇਤ ਫੈਸਲੇ ਵਾਸਤੇ ਦੋਹਾਂ ਧਿਰਾਂ ਨੂੰ ਬੁਲਾਉਂਦੀ ਹੈ। ਪਰ ਭਰੀ ਪੰਚਾਇਤ ਵਿੱਚ ਫਿਰ ਦੋਵੇਂ ਗੁੱਥਮ ਗੁੱਥੇ ਹੋ ਪੈਂਦੇ ਤੇ ਪਿੰਡ ਦਾ ਸਰਪੰਚ ਸ਼੍ਰੀ ਭਗਵਾਨ ਭਰੀ ਪੰਚਾਇਤ ਵਿੱਚ ਹੀ ਰਾਮੇ ਦੇ ਇੱਕ ਥੱਪੜ ਜੜ ਦਿੰਦਾ। ਜਦੋਂ ਸ਼੍ਰੀ ਭਗਵਾਨ ਥੱਪੜ ਮਾਰ ਰਿਹਾ ਸੀ ਤਾਂ ਉਦੋਂ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ ਕਿ ਇਹ ਭੋਰਾ ਜਿੰਨਾ ਥੱਪੜ ਉਸਦੇ ਅਤੇ ਰਾਮੇ ਦੇ ਪਰਿਵਾਰਾਂ ਵਿੱਚ ਦਹਾਕਿਆਂ ਤੱਕ ਇੱਕ ਐਸਾ ਕਤਲੇਆਮ ਸ਼ੁਰੂ ਕਰ ਦੇਵੇਗਾ ਜੋ ਆਉਣ ਵਾਲੇ 24-25 ਸਾਲਾਂ ਵਿੱਚ ਦੋਹਾਂ ਪਰਿਵਾਰਾਂ ਦੇ 25 ਤੋਂ ਜ਼ਿਆਦਾ ਬੰਦੇ ਖਾ ਜਾਵੇਗਾ। ਜਦੋਂ ਭਰੀ ਪੰਚਾਇਤ ਵਿੱਚ ਸ਼੍ਰੀ ਭਗਵਾਨ ਰਾਮੇ ਦੇ ਥੱਪੜ ਮਾਰਦਾ ਤਾਂ ਰਾਮਾ ਉਸ ਵਕਤ ਤਾਂ ਚੁੱਪਚਾਪ ਪੰਚਾਇਤ ਵਿੱਚੋਂ ਉੱਠ ਕੇ ਚਲਿਆ ਗਿਆ, ਪਰ ਘਰ ਜਾ ਕੇ ਉਸ ਨੂੰ ਏਦਾਂ ਮਹਿਸੂਸ ਹੋਇਆ ਜਿਵੇਂ ਕੋਈ ਬਹੁਤ ਵੱਡੀ ਬੇਇੱਜ਼ਤੀ ਹੋ ਗਈ ਹੋਵੇ।
ਰਾਮੇ ਨੂੰ ਥੱਪੜ ਖਾਣਾ ਇੰਨੀ ਜਲਾਲਤ ਵਾਲਾ ਕੰਮ ਲੱਗਾ ਕਿ ਇਹਦੇ ਨਾਲੋਂ ਤਾਂ ਬੰਦਾ ਮਰਿਆ ਚੰਗਾ ਏ। ਗੁੱਸੇ ਵਿੱਚ ਭਰਿਆ ਪੀਤਾ ਰਾਮਾ ਇਸ ਥੱਪੜ ਦਾ ਬਦਲਾ ਲੈਣ ਲਈ ਆਪਣੇ ਮਨ ਵਿੱਚ ਪੱਕੀ ਗੰਢ ਬੰਨ੍ਹ ਲੈਂਦਾ ਏ ਤੇ ਕੁਝ ਦਿਨ ਗੁਜ਼ਰਦੇ ਹਨ, ਪਰ ਰਾਮੇ ਦੇ ਦਿਮਾਗ ਵਿੱਚ ਬਦਲੇ ਦੀ ਅੱਗ ਹੋਰ ਤੇਜ਼ ਹੋ ਜਾਂਦੀ ਹੈ। ਉਹ ਸੋਚ ਰਿਹਾ ਸੀ ਕਿ ਮੈਂ ਥੱਪੜ ਦਾ ਬਦਲਾ ਸ਼੍ਰੀ ਭਗਵਾਨ ਤੋਂ ਕਿਵੇਂ ਲਵਾਂ ਤਾਂ ਜੋ ਪਿੰਡ ਵਿੱਚ ਮੇਰੀ ਮੁੱਛ ਉੱਚੀ ਰਹਿ ਸਕੇ। ਬਦਲਾ ਲੈਣ ਲਈ ਰਾਮਾ ਚੁਣਦਾ ਹੈ ਸ਼੍ਰੀ ਭਗਵਾਨ ਦੇ 6 ਭਰਾਵਾਂ ਵਿੱਚੋਂ ਇੱਕ ਭਰਾ ਸਿਲਕ ਰਾਮ ਨੂੰ। ਸਿਲਕ ਰਾਮ, ਜਿਸ ਦੀ ਦਿੱਲੀ ਵਿੱਚ ਆਪਣੀ ਦੁੱਧ ਅਤੇ ਖੋਏ ਦੀ ਦੁਕਾਨ ਹੁੰਦੀ। ਸਿਲਕ ਰਾਮ ਹਰ ਰੋਜ਼ ਆਪਣੇ ਘਰੋਂ ਦੁੱਧ, ਦਹੀਂ, ਘਿਓ ਦਿੱਲੀ ਟ੍ਰੇਨ ਰਾਹੀਂ ਲੈ ਕੇ ਜਾਂਦਾ ਹੁੰਦਾ ਸੀ ਤੇ ਉੱਥੇ ਸਾਰਾ ਦਿਨ ਉਸ ਦੀ ਵਿਕਰੀ ਕਰਦਾ। ਇੱਕ ਦਿਨ ਪਹਿਲਾਂ ਦੀ ਤਰ੍ਹਾਂ ਸਿਲਕ ਰਾਮ ਆਪਣੇ ਪਿੰਡ ਦੇ ਨੇੜੇ ਪੈਂਦੇ ਖਾਰਾਵੜ ਰੇਲਵੇ ਸਟੇਸ਼ਨ ਤੇ ਸਵੇਰੇ-ਸਵੇਰੇ ਦੁੱਧ ਦਿੱਲੀ ਲੈ ਕੇ ਜਾਣ ਵਾਸਤੇ ਰੇਲ ਗੱਡੀ ਦਾ ਇੰਤਜ਼ਾਰ ਕਰ ਰਿਹਾ ਹੁੰਦਾ ਏ, ਤਾਂ ਅਚਾਨਕ ਰੇਲਵੇ ਸਟੇਸ਼ਨ ਤੇ ਰਾਮਾ ਆਪਣੇ ਕੁਝ ਸਾਥੀਆਂ ਨਾਲ ਪਹੁੰਚਦਾ। ਰਾਮੇ ਨੂੰ ਆਉਂਦਾ ਵੇਖ ਕੇ ਸਿਲਕ ਰਾਮ ਦੁੱਧ ਦੇ ਡਰੰਮ ਉੱਥੇ ਸੁੱਟ ਕੇ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਇਕੱਲਾ ਹੋਣ ਕਰਕੇ ਉਹ ਛੇਤੀ ਦੁਸ਼ਮਣਾਂ ਦੇ ਕਾਬੂ ਆ ਗਿਆ ਤੇ ਰਾਮੇ ਅਤੇ ਉਸਦੇ ਸਾਥੀਆਂ ਵੱਲੋਂ ਘੇਰ ਕੇ ਸਿਲਕ ਰਾਮ ਦਾ ਕਤਲ ਕਰ ਦਿੱਤਾ ਜਾਂਦਾ ਏ। ਇਹ ਪਹਿਲਾ ਕਤਲ ਸੀ ਜਦੋਂ ਰਾਮੇ ਨੇ ਭਰੀ ਪੰਚਾਇਤ ਵਿੱਚ ਵੱਜੇ ਥੱਪੜ ਦਾ ਬਦਲਾ ਲੈਣ ਲਈ ਸ਼੍ਰੀ ਭਗਵਾਨ ਦੇ ਭਰਾ ਦਾ ਕਤਲ ਹੀ ਕਰ ਦਿੱਤਾ। ਜਦੋਂ ਸ਼੍ਰੀ ਭਗਵਾਨ ਅਤੇ ਉਸਦੇ ਬਾਕੀ 5 ਭਰਾਵਾਂ ਨੂੰ ਇਸ ਕਤਲ ਬਾਰੇ ਪਤਾ ਚੱਲਿਆ ਤਾਂ ਉਹ ਧੁਰ ਅੰਦਰ ਤੱਕ ਹਿੱਲ ਗਏ। ਬਦਲੇ ਦੀ ਅੱਗ ਉਹਨਾਂ ਨੂੰ ਵੀ ਸਾੜ-ਸਾੜ ਕੇ ਰਾਖ ਕਰ ਰਹੀ ਸੀ। ਸ਼੍ਰੀ ਭਗਵਾਨ ਨੂੰ ਉਸਦਾ ਪਰਿਵਾਰ, ਰਿਸ਼ਤੇਦਾਰ ਤਾਅਨੇ ਮਾਰਨ ਲੱਗੇ ਕਿ ਜੇ ਰਾਮੇ ਨੇ ਇੱਕ ਥੱਪੜ ਦਾ ਬਦਲਾ ਕਤਲ ਕਰਕੇ ਲੈ ਲਿਆ ਏ ਤਾਂ ਤੂੰ ਵੀ ਆਪਣੇ ਭਰਾ ਦੇ ਹੋਏ ਕਤਲ ਦਾ ਬਦਲਾ ਕਿਵੇਂ ਨਾ ਕਿਵੇਂ ਜ਼ਰੂਰ ਲੈ, ਫੇਰ ਹੀ ਤੇਰੀ ਇੱਜ਼ਤ ਬਚੇਗੀ। ਗੁੱਸੇ ਵਿੱਚ ਭੜਕੇ ਸ਼੍ਰੀ ਭਗਵਾਨ ਅਤੇ ਉਸਦੇ ਭਰਾਵਾਂ ਵੱਲੋਂ ਕੁਝ ਦਿਨਾਂ ਬਾਅਦ ਹੀ ਰਾਮੇ ਦਾ ਹੀ ਕਤਲ ਕਰ ਦਿੱਤਾ ਜਾਂਦਾ ਏ। ਹੁਣ ਤੱਕ ਦੋਹਾਂ ਪਾਸਿਆਂ ਦਾ ਇੱਕ ਇੱਕ ਬੰਦਾ ਕਤਲ ਹੋ ਚੁੱਕਾ ਸੀ। ਗੱਲ ਇੱਥੇ ਵੀ ਰੁਕ ਸਕਦੀ ਸੀ, ਜੇ ਕੋਈ ਸਮਝਾਉਣ ਵਾਲਾ ਹੁੰਦਾ ਤਾਂ ਇੱਥੇ ਵੀ ਕੰਮ ਰੁਕ ਸਕਦਾ ਸੀ, ਪਰ ਨਹੀਂ, ਇਹਨਾਂ ਦੋਹਾਂ ਕਤਲਾਂ ਤੋਂ ਬਾਅਦ ਇੱਕ ਖੂਨੀ ਖੇਡ ਸ਼ੁਰੂ ਹੁੰਦੀ ਹੈ। ਰਾਮੇ ਦੇ ਕਤਲ ਦੇ ਬਦਲੇ ਵਿੱਚ ਉਸ ਦੇ ਪਰਿਵਾਰ, ਉਸ ਦੇ ਭਰਾਵਾਂ ਵੱਲੋਂ ਕੋਈ ਇੱਕ ਦੋ ਨਹੀਂ ਬਲਕਿ ਇੱਕੇ ਦਿਨ 5 ਕਤਲ ਸ਼੍ਰੀ ਭਗਵਾਨ ਦੇ ਪਰਿਵਾਰ ਦੇ ਕਰ ਦਿੱਤੇ ਗਏ। ਇਸ ਵਿੱਚ ਸ਼੍ਰੀ ਭਗਵਾਨ ਵੀ ਮਾਰਿਆ ਗਿਆ ਤੇ 4 ਉਸ ਦੇ ਨਾਲ ਹੋਰ ਬੰਦੇ ਕਤਲ ਹੋਏ, ਜਿਨ੍ਹਾਂ ਵਿੱਚੋਂ ਇੱਕ ਨਾਮ ਸੀ ਮਿੰਟੂ, ਦੂਜੇ ਦਾ ਨਾਮ ਦਿਲਬਾਗ, ਤੀਜਾ ਫੂਲ ਕੁਮਾਰ ਤੇ ਚੌਥਾ ਰਣਵੀਰ। ਇੱਕ ਥੱਪੜ ਤੋਂ ਪਹਿਲਾਂ ਇੱਕ ਕਤਲ ਹੋਇਆ ਤੇ ਫਿਰ ਦੂਜਾ, ਤੇ ਫਿਰ ਇੱਕੇ ਦਿਨ ਹੀ 5 ਕਤਲ ਹੋਰ ਹੋ ਗਏ। ਮਰਨ ਵਾਲਿਆਂ ਦੀ ਗਿਣਤੀ ਹੁਣ ਹੋ ਚੁੱਕੀ ਸੀ 7। ਹੁਣ ਪਾਣੀ ਸਿਰ ਉੱਤੋਂ ਟੱਪ ਚੁੱਕਾ ਸੀ। ਹੁਣ ਕੋਈ ਮਸਲੇ ਦਾ ਹੱਲ ਲੱਭਣ ਲਈ ਕੁਝ ਬਚਿਆ ਹੀ ਨਹੀਂ ਸੀ। ਇੱਕ ਦਿਨ ਪਿੰਡ ਵਿੱਚ ਉਸ ਸਰਪੰਚ ਖੱਬੀ ਖਾਨ ਦੇ ਪਰਿਵਾਰ ਦੇ 5 ਬੰਦੇ ਮਾਰੇ ਜਾਣੇ। ਹੁਣ ਸ਼੍ਰੀ ਭਗਵਾਨ ਦੇ ਪਰਿਵਾਰ ਦੀ ਅਣਖ ਤਾਂ ਬਚਦੀ ਸੀ ਜੇ ਉਹ ਵੀ ਇੱਕ ਦਿਨ ਵਿੱਚ ਰਾਮੇ ਦੇ ਪਰਿਵਾਰ ਦੇ 5 ਤੋਂ ਵੱਧ ਬੰਦਿਆਂ ਦਾ ਕਤਲ ਕਰ ਦੇਵੇ। ਦੋਸਤੋ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਊਗੀ ਜਦੋਂ ਤੁਹਾਨੂੰ ਪਤਾ ਚੱਲੂਗਾ ਕਿ ਸ਼੍ਰੀ ਭਗਵਾਨ ਦੇ ਗਰੁੱਪ ਨੇ ਕੀਤਾ ਵੀ ਠੀਕ ਇਸੇ ਤਰ੍ਹਾਂ। ਉਹਨਾਂ ਨੇ ਰਾਮੇ ਦੇ ਪਰਿਵਾਰ ਦੇ ਕੋਈ 4-5 ਬੰਦੇ ਨਹੀਂ ਮਾਰੇ, ਬਲਕਿ ਇੱਕੋ ਦਿਨ ਵਿੱਚ 9 ਕਤਲ ਕਰ ਦਿੱਤੇ।
ਰਾਮੇ ਦੇ ਪਰਿਵਾਰ, ਉਸ ਦੇ ਸ਼ਰੀਕੇ ਭਾਈਚਾਰੇ ਦੇ 9 ਬੰਦਿਆਂ ਨੂੰ ਮਾਰ ਕੇ ਸ਼੍ਰੀ ਭਗਵਾਨ ਦੇ ਪਰਿਵਾਰ ਨੇ 4 ਬੰਦਿਆਂ ਦੀ ਭਾਜੀ ਉਹਨਾਂ ਸਿਰ ਹੋਰ ਚਾੜ੍ਹ ਦਿੱਤੀ ਸੀ। ਹੁਣ ਤੱਕ ਮਰਨ ਵਾਲਿਆਂ ਦੀ ਗਿਣਤੀ 16 ਹੋ ਚੁੱਕੀ ਸੀ। ਸ਼ਾਇਦ ਰਾਮੇ ਦੇ ਪਰਿਵਾਰ ਨੂੰ ਪਹਿਲਾਂ ਇਦਾਂ ਲੱਗਿਆ ਹੋਵੇਗਾ ਕਿ ਜੇ ਅਸੀਂ ਸਰਪੰਚ ਦੇ ਪਰਿਵਾਰ ਦੇ ਇੱਕ ਬੰਦੇ ਦੇ ਕਤਲ ਦੇ ਬਦਲੇ ਵਿੱਚ ਇੱਕੋ ਦਿਨ ਵਿੱਚ 5 ਕਤਲ ਕਰ ਦੇਵਾਂਗੇ ਤਾਂ ਸਰਪੰਚ ਦਾ ਪਰਿਵਾਰ ਡਰ ਸਹਿਮ ਜਾਵੇਗਾ, ਸ਼ਾਇਦ ਉਹ ਪਿੰਡ ਛੱਡ ਕੇ ਹੀ ਭੱਜ ਜਾਵੇਗਾ ਤੇ ਇਹ ਖੂਨੀ ਖੇਡ ਇੱਥੇ ਰੁਕ ਜਾਵੇਗੀ। ਪਰ ਨਹੀਂ, ਉਹ ਨਹੀਂ ਸਨ ਜਾਣਦੇ ਕਿ ਉਹਨਾਂ ਦੇ 5 ਕਤਲਾਂ ਦੇ ਬਦਲੇ 9 ਬੰਦੇ ਮਰਨਗੇ। ਹੁਣ ਇਹ ਕਤਲੋ ਗਾਰਤ ਕਰੋਰ ਪਿੰਡ ਦੇ ਪਰਿਵਾਰਾਂ, ਸ਼ਰੀਕੇ ਭਾਈਚਾਰਿਆਂ ਤੱਕ ਨਹੀਂ ਸੀਮਤ ਰਹੀ ਸੀ। ਹੁਣ ਤਾਂ ਇਹ ਪਿੰਡ ਤੋਂ ਤੁਰ ਕੇ ਪੂਰੇ ਇਲਾਕੇ ਤੱਕ ਪਹੁੰਚ ਚੁੱਕੀ ਸੀ। ਹੁਣ ਬਾਹਰ ਦੇ ਭਾੜੇ ਦੇ ਬਦਮਾਸ਼ਾਂ ਦੀ ਮੰਗ ਵੀ ਵੱਧ ਚੁੱਕੀ ਸੀ। 9 ਬੰਦੇ ਕਤਲ ਕਰਵਾ ਕੇ ਰਾਮੇ ਦਾ ਪਰਿਵਾਰ ਹੁਣ ਇਸ ਦਾ ਬਦਲਾ ਲੈਣ ਲਈ ਸਰਪੰਚ ਸ਼੍ਰੀ ਭਗਵਾਨ ਦੇ ਪਰਿਵਾਰ ਨਾਲ ਇੱਕ ਚਾਲਬਾਜ਼ੀ ਖੇਡਦਾ ਏ ਤੇ 1-2 ਮਹੀਨੇ ਦੇ ਵਕਫੇ ਵਿੱਚ ਹੀ ਰਾਮੇ ਦੇ ਪਰਿਵਾਰ ਵੱਲੋਂ ਸ਼੍ਰੀ ਭਗਵਾਨ ਦੇ ਪਰਿਵਾਰ ਦੇ ਹੋਰ 7 ਬੰਦਿਆਂ ਦਾ ਕਤਲ ਕਰ ਦਿੱਤਾ ਜਾਂਦਾ ਏ। ਇਹ ਸਾਰੀ ਕਤਲੋ ਗਾਰਤ ਕਿਸੇ ਇੱਕ ਖੇਡ ਵਾਂਗ ਚੱਲ ਰਹੀ ਹੁੰਦੀ ਹੈ, ਜਿਵੇਂ ਮਾਨੋ ਪਹਿਲਾਂ ਇੱਕ ਪਾਲੇ ਵਿੱਚ ਗੇਂਦ ਆਉਂਦੀ ਹੋਵੇ, ਉਹ ਪਾਲਾ ਗੋਲ ਕਰਦਾ ਹੋਵੇ ਤੇ ਫਿਰ ਜਦੋਂ ਦੂਜੇ ਪਾਲੇ ਵਿੱਚ ਗੇਂਦ ਜਾਂਦੀ ਤਾਂ ਉਹ ਗੋਲ ਕਰ ਦਿੰਦਾ। ਰਾਮੇ ਦੇ ਪਰਿਵਾਰ ਨੇ ਸਰਪੰਚ ਸ਼੍ਰੀ ਭਗਵਾਨ ਦੇ ਪਰਿਵਾਰ ਦੇ 7 ਬੰਦੇ ਮਾਰ ਦਿੱਤੇ ਸਨ। ਹੁਣ ਵਾਰੀ ਸੀ ਸ਼੍ਰੀ ਭਗਵਾਨ ਦੇ ਪਰਿਵਾਰ ਦੀ। ਇਸ ਵਾਰ ਸ਼੍ਰੀ ਭਗਵਾਨ ਦਾ ਪਰਿਵਾਰ ਇਸ ਖੂਨੀ ਖੇਡ ਦੇ ਨਿਯਮਾਂ ਵਿੱਚ ਥੋੜ੍ਹੀ ਅਦਲਾ ਬਦਲੀ ਕਰਦਾ ਏ। ਪਹਿਲੀ ਵਾਰ ਇਸ ਕਤਲੋ ਗਾਰਤ ਵਿੱਚ ਔਰਤਾਂ ਨੂੰ ਵੀ ਸ਼ਾਮਲ ਕੀਤਾ ਜਾਂਦਾ। ਸਰਪੰਚ ਸ਼੍ਰੀ ਭਗਵਾਨ ਦੇ ਪਰਿਵਾਰ ਵੱਲੋਂ ਦੀਵਾਲੀ ਵਾਲੇ ਦਿਨ ਰਾਮੇ ਦੇ ਪਰਿਵਾਰ ਦੀਆਂ 2 ਔਰਤਾਂ ਦਾ ਕਤਲ ਕਰ ਦਿੱਤਾ ਜਾਂਦਾ ਏ। ਹੁਣ ਵਾਰੀ ਆਉਂਦੀ ਹੈ ਰਾਮੇ ਦੇ ਪਰਿਵਾਰ ਦੀ ਬਦਲਾ ਲੈਣ ਦੀ। ਇੰਨੇ ਕਤਲਾਂ ਪਿੱਛੋਂ ਰਾਮੇ ਦੇ ਪਰਿਵਾਰ ਵਿੱਚ ਇੱਕ ਆਨੰਦਪਾਲ ਨਾਮ ਦਾ ਸ਼ਖਸ ਸਭ ਦਾ ਮੁਖੀ ਬਚਦਾ, ਜਿਸ ਉੱਤੇ ਹੁਣ ਸਾਰੀ ਜ਼ਿੰਮੇਵਾਰੀ ਪਈ ਹੋਈ ਸੀ ਕਿ ਉਹ ਕਿਵੇਂ ਨਾ ਕਿਵੇਂ ਸ਼੍ਰੀ ਭਗਵਾਨ ਦੇ ਪਰਿਵਾਰ ਤੋਂ ਬਦਲਾ ਲਵੇ। ਆਨੰਦਪਾਲ ਅਜੇ ਬਦਲੇ ਦੀਆਂ ਵਿਉਂਤਾਂ ਹੀ ਲਗਾ ਰਿਹਾ ਸੀ ਕਿ ਸ਼੍ਰੀ ਭਗਵਾਨ ਦੇ ਗਰੁੱਪ ਵੱਲੋਂ ਦਾਅ ਲਾ ਕੇ ਖੁਦ ਆਨੰਦਪਾਲ ਹੀ ਤੇ ਉਸ ਦੇ ਨਾਲ 2 ਹੋਰ ਸਾਥੀਆਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਹਿਲਾਂ ਤਾਂ ਕਿੰਨਾ ਸਮਾਂ ਇਦਾਂ ਚੱਲਦਾ ਰਿਹਾ ਕਿ ਮਾਨੋ ਜਿਵੇਂ ਪਹਿਲੀ ਧਿਰ ਕਤਲ ਕਰਦੀ ਹੋਵੇ ਤੇ ਫੇਰ ਦੂਜੀ, ਪਰ ਇਸ ਵਾਰ ਸ਼੍ਰੀ ਭਗਵਾਨ ਦੇ ਪਰਿਵਾਰ ਨੇ ਲਗਾਤਾਰ 2 ਵਾਰ ਕਤਲ ਕਰਕੇ ਇੱਕ ਵੱਖਰੀ ਹੀ ਭਾਜੀ ਚਾੜ੍ਹ ਦਿੱਤੀ ਸੀ। ਜਦੋਂ ਆਨੰਦਪਾਲ ਦਾ ਕਤਲ ਹੋਇਆ ਤਾਂ ਉਸ ਦੀ ਪਤਨੀ ਵੱਲੋਂ ਪੁਲਿਸ ਸਟੇਸ਼ਨ ਵਿੱਚ 20 ਬੰਦਿਆਂ ਦੇ ਬਰਖਲਾਫ ਮੁਕੱਦਮਾ ਦਰਜ ਕਰਵਾਇਆ ਜਾਂਦਾ। ਇਹਨਾਂ 20 ਦੋਸ਼ੀਆਂ ਵਿੱਚੋਂ ਇੱਕ ਨਾਮ ਸੀ ਇੱਕ ਐਸੇ ਸ਼ਖਸ ਦਾ ਜਿਸ ਦੇ ਚਰਚੇ ਅਪਰਾਧਿਕ ਜਗਤ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਤੱਕ ਹੁੰਦੇ ਸਨ। ਸ਼ਾਇਦ ਤੁਸੀਂ ਵੀ ਪਹਿਲਾਂ ਕਦੇ ਇਹ ਨਾਮ ਜ਼ਰੂਰ ਸੁਣਿਆ ਹੋਵੇਗਾ। ਇਹ ਨਾਮ ਸੀ ਕੁਖਿਆਤ ਗੈਂਗਸਟਰ ਕਾਲਾ ਜਠੇੜੀ ਦਾ। ਹਰਿਆਣਾ, ਦਿੱਲੀ, NCR ਦਾ ਇਹ ਕੈਟਾਗਰੀ ਦਾ ਗੈਂਗਸਟਰ, ਜਿਸ ਦੇ ਲਿੰਕ ਜੁੜਦੇ ਸਨ ਭਾਰਤ ਦੇ ਦੂਜੇ ਵੱਡੇ ਅਪਰਾਧੀਆਂ ਦੇ ਨਾਲ। ਜਦੋਂ ਇੰਨੇ ਕਤਲ ਕਰੋਰ ਪਿੰਡ ਵਿੱਚ ਹੋਏ ਤਾਂ ਪਿੰਡ ਵਿੱਚ ਪਿੱਛੇ ਕੋਈ ਮਰਦ ਨਹੀਂ ਸੀ ਬਚਿਆ। ਘਰ ਘਰ ਵਿੱਚ ਤਾਂ ਸੱਥਰ ਵਿਛ ਚੁੱਕੇ ਸਨ। ਇਸ ਲਈ ਥੱਪੜ ਤੋਂ ਸ਼ੁਰੂ ਹੋਈ ਇਹ ਕਤਲੋ ਗਾਰਤ ਪਿੰਡ ਤੋਂ ਬਾਹਰਲੇ ਲੋਕਾਂ ਤੱਕ ਪਹੁੰਚ ਚੁੱਕੀ ਸੀ। ਹੁਣ ਇਸ ਵਿੱਚ ਸਾਰੇ ਇਲਾਕੇ ਦੇ ਹੀ ਪਿੰਡ ਸ਼ਾਮਲ ਹੋ ਚੁੱਕੇ ਸਨ।
ਬਾਹਰਲੇ ਲੋਕ ਆ ਕੇ ਪਿੰਡ ਵਿੱਚ ਕਤਲ ਕਰਦੇ ਸਨ ਤੇ ਕਰਵਾਉਂਦੇ ਵੀ ਪਿੰਡ ਦੇ ਹੀ ਲੋਕ ਸਨ। ਦੂਜੇ ਪਾਸੇ ਦੀਵਾਲੀ ਵਾਲੇ ਦਿਨ ਦੋ ਔਰਤਾਂ ਤੇ ਆਨੰਦਪਾਲ ਦੇ ਕਤਲ ਵੇਲੇ ਹੋਏ ਦੂਹਰੇ ਹਮਲਿਆਂ ਦਾ ਬਦਲਾ ਲੈਣ ਲਈ ਹੁਣ ਰਾਮੇ ਦੇ ਪਰਿਵਾਰ ਦੀ ਵਾਰੀ ਹੁੰਦੀ ਹੈ ਤੇ ਹੁਣ ਰਾਮੇ ਦੇ ਪਰਿਵਾਰ ਵਿੱਚੋਂ ਇੱਕ ਮੋਹਿਤ ਨਾਮ ਦਾ ਲੜਕਾ ਪੱਕੀ ਧਾਰਦਾ ਹੈ ਕਿ ਮੈਂ ਇਸ ਕਤਲਕਾਂਡ ਦਾ ਬਦਲਾ ਲਵਾਂਗਾ। ਮੋਹਿਤ ਵੱਲੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਸ਼੍ਰੀ ਭਗਵਾਨ ਦੇ ਪਰਿਵਾਰ ਤੇ ਹਮਲਾ ਕੀਤਾ ਜਾਂਦਾ ਤੇ ਉਹਨਾਂ ਦੇ ਪਰਿਵਾਰ ਦੇ ਕੁਝ ਬੰਦਿਆਂ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਕਾਰਨ ਮੋਹਿਤ ਨੂੰ ਕੈਦ ਹੋ ਜਾਂਦੀ। ਪਰ ਪਿੰਡ ਵਿੱਚ ਖੂਨ ਖਰਾਬਾ ਹੁਣ ਬਹੁਤ ਵੱਧ ਚੁੱਕਾ ਸੀ। ਪੁਲਿਸ ਦੀ ਚੌਂਕੀ ਵੀ ਪਿੰਡ ਵਿੱਚ ਪੱਕੀ ਬਿਠਾ ਦਿੱਤੀ ਗਈ ਸੀ। ਉੱਪਰੋਂ ਜਦੋਂ ਇੱਕਦਮ ਪਿੰਡ ਵਿੱਚ ਇੰਨੇ ਕਤਲ ਹੋਏ ਤਾਂ ਪੁਲਿਸ ਦੇ ਵੱਡੇ ਵੱਡੇ ਅਫਸਰਾਂ ਦਾ ਧਿਆਨ ਇਸ ਪਾਸੇ ਗਿਆ। ਪ੍ਰਸ਼ਾਸਨ ਦੀ ਚੌਕਸੀ ਵਧੀ, ਜਿਸ ਕਾਰਨ ਕੁਝ ਸਾਲਾਂ ਵਾਸਤੇ ਇਹ ਖੂਨ ਖਰਾਬਾ ਥੋੜ੍ਹਾ ਠੰਡਾ ਪੈ ਗਿਆ। ਪਰ ਕਈ ਸਾਲਾਂ ਬਾਅਦ ਅੱਜ ਤੋਂ ਕਰੀਬ 2 ਸਾਲ ਪਹਿਲਾਂ ਮੋਹਿਤ ਜੇਲ੍ਹ ਵਿੱਚੋਂ ਬਾਹਰ ਆਉਂਦਾ ਏ ਤੇ 12 ਨਵੰਬਰ 2023 ਦੇ ਦੀਵਾਲੀ ਵਾਲੇ ਦਿਨ ਜਦੋਂ ਮੋਹਿਤ ਘਰ ਆਇਆ ਹੋਇਆ ਸੀ ਤੇ ਇੰਨੇ ਸਾਲ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਉਸ ਨੂੰ ਲੱਗਾ ਸੀ ਕਿ ਸ਼ਾਇਦ ਹੁਣ ਦੁਸ਼ਮਣੀ ਦੀ ਅੱਗ ਠੰਡੀ ਪੈ ਗਈ ਹੈ, ਪਰ ਨਹੀਂ, ਜਦੋਂ ਹੀ ਮੋਹਿਤ ਬਾਹਰ ਆਇਆ ਤਾਂ 2023 ਦੀ ਦੀਵਾਲੀ ਵਾਲੇ ਦਿਨ ਪਿੰਡ ਦੀ ਹੀ ਇੱਕ ਭੀੜੀ ਗਲੀ ਵਿੱਚ ਮੋਹਿਤ ਨੂੰ ਘੇਰ ਕੇ ਗੋਲੀਆਂ ਨਾਲ ਸ਼੍ਰੀ ਭਗਵਾਨ ਦੇ ਪਰਿਵਾਰ ਨੇ ਭੁੰਨ ਸੁੱਟਿਆ। ਕੁੱਲ 12 ਗੋਲੀਆਂ ਮੋਹਿਤ ਨੂੰ ਮਾਰੀਆਂ ਗਈਆਂ ਸਨ। ਇੱਕ ਛੋਟੇ ਜਿਹੇ ਮਾਮੂਲੀ ਥੱਪੜ ਤੋਂ ਸ਼ੁਰੂ ਹੋਏ ਇਸ ਕਤਲੇਆਮ ਵਿੱਚ ਮੋਹਿਤ ਦਾ ਕਤਲ ਹੁਣ ਤੱਕ ਦਾ ਸਭ ਤੋਂ ਆਖਰੀ ਕਤਲ ਹੈ। ਇੱਕ ਛੋਟੀ ਜਿਹੀ ਤਕਰਾਰ ਨੇ ਕਿੰਨਾ ਭਿਆਨਕ ਰੂਪ ਧਾਰ ਲਿਆ ਕਿ ਉਸ ਦੇ ਦਿੱਤੇ ਗਏ ਜ਼ਖਮ ਪੀੜਤ ਪਰਿਵਾਰਾਂ ਵੱਲੋਂ ਕਦੇ ਵੀ ਭੁਲਾਏ ਨਹੀਂ ਜਾ ਸਕਦੇ। ਅੱਜ ਦੇ ਸਮੇਂ ਹਾਲਾਤ ਇੱਥੋਂ ਤੱਕ ਆਣ ਪਹੁੰਚੇ ਹਨ ਕਿ ਪਿੰਡ ਵਿੱਚੋਂ ਬਹੁਤ ਸਾਰੇ ਪਰਿਵਾਰ ਆਪਣਾ ਘਰ-ਬਾਰ, ਜ਼ਮੀਨਾਂ ਵੇਚ ਕੇ ਪਿੰਡ ਛੱਡ ਕੇ ਜਾ ਚੁੱਕੇ ਹਨ। ਬਹੁਤ ਸਾਰੇ ਘਰਾਂ ਵਿੱਚ ਅੱਜ ਘਾਹ ਉੱਗਿਆ ਖੜ੍ਹਾ ਹੈ, ਮਾਨੋ ਜਿਵੇਂ ਇਸ ਪਿੰਡ ਨੂੰ ਕੋਈ ਸਰਾਪ ਮਿਲਿਆ ਹੋਵੇ। ਸੋ ਦੋਸਤੋ, ਇਹ ਸੀ ਕਰੋਰ ਪਿੰਡ ਦੇ ਖੂਨੀ ਕਤਲੇਆਮ ਦੀ ਕਹਾਣੀ, ਜੋ ਥੱਪੜ ਤੋਂ ਸ਼ੁਰੂ ਹੋਈ ਤੇ ਕਿੰਨੇ ਬੰਦਿਆਂ ਅਤੇ ਪਰਿਵਾਰਾਂ ਨੂੰ ਖਾ ਗਈ। ਹੁਣ ਇਸ ਖੇਡ ਵਿੱਚ ਜਿੱਤਿਆ ਕੌਣ ਅਤੇ ਹਾਰਿਆ ਕੌਣ, ਇਹਦਾ ਜਵਾਬ ਤੁਸੀਂ ਹੀ ਦੱਸ ਦਿਓ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 YouTube channel ਅਤੇ ਬਰੀਫ ਪੰਜਾਬ ਫੇਸਬੁੱਕ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।